ਸਤਿ ਸ਼੍ਰੀ ਅਕਾਲ ਦੋਸਤੋ, ਖੁਸ਼ ਰਹੋ, ਆਬਾਦ ਰਹੋ, ਇਹ ਹਮੇਸ਼ਾ ਸਾਡੀ ਦੁਆ ਰਹਿੰਦੀ ਹੈ। ਤਾਂ ਸੋ ਅੱਜ ਮੈਂ ਆਪਣੇ YouTube channel ਦੇ ਉੱਤੇ ਤੁਹਾਡੇ ਨਾਲ ਜਿਹੜੀ ਕਹਾਣੀ ਸਾਂਝੀ ਕਰਨ ਲੱਗੀ ਹਾਂ, ਉਹ ਹੈ ਪ੍ਰਿੰਸੀਪਲ ਸੁਜਾਨ ਸਿੰਘ ਦੀ ਕਹਾਣੀ ਬਾਗਾਂ ਦਾ ਰਾਖਾ। ਉਜੜੇ ਬਾਗਾਂ ਵਿੱਚੋਂ ਰਹੇ ਖੋਹੇ ਅਮਰੂਦ ਲੱਭ ਕੇ ਖਾਂਦਾ ਖਵਾਉਂਦਾ ਸ਼ਹਿਰੀ ਕਲਰਕਾਂ ਦਾ ਇੱਕ ਟੋਲਾ ਜਦੋਂ ਨਹਿਰ ਕੰਢੇ ਲੁਗਾਠਾਂ ਦੇ ਬਾਗ ਲਾਗੋਂ ਲੰਘਿਆ ਤਾਂ ਬਾਗ ਦਾ ਮਾਲਕ ਲੁਗਾਠਾਂ ਦੇ ਰਾਖੇ ਨੂੰ ਬੜੀਆਂ ਬੇਸ਼ੱਕੀਆਂ ਗਾਲ੍ਹਾਂ ਕੱਢ ਰਿਹਾ ਸੀ। ਇੰਨੀਆਂ ਗੰਦੀਆਂ ਕਿ ਇੱਕ ਵਾਸਤਵਵਾਦੀ ਕਹਾਣੀ ਲੇਖਕ ਵੀ ਉਹਨਾਂ ਨੂੰ ਆਪਣੀ ਕਹਾਣੀ ਵਿੱਚੋਂ ਲਿਖਣਾ ਸ਼ਰਮਾ ਜਾਵੇ। ਮੈਲੀ, ਗੰਦੀ ਬਨੈਣ ਤੇ ਲਾਂਗੜ ਲਮਕਦੀ ਲੰਗੋਟੀ ਵਾਲਾ ਪੰਦਰਾਂ ਸੋਲਾਂ ਵਰ੍ਹਿਆਂ ਦਾ ਰਾਖਾ ਕੰਬੀ ਜਾ ਰਿਹਾ ਸੀ। ਪਤਾ ਨਹੀਂ ਡਰ ਨਾਲ, ਗੁੱਸੇ ਨਾਲ ਕਿ ਬੁਖਾਰ ਨਾਲ। ਉਸ ਦੀਆਂ ਅੱਖਾਂ ਭਖ ਰਹੀਆਂ ਸਨ। ਕਲਰਕਾਂ ਨੇ ਇਸ ਗੱਲ ਦੀ ਕੋਈ ਪਰਵਾਹ ਨਾ ਕੀਤੀ। ਕੇਵਲ ਇੱਕ ਪਤਲੇ ਸੁੱਕੇ ਅੱਧਖੜ ਕਲਰਕ ਨੇ ਮੁੜ ਸਾਰੀ ਘਟਨਾ ਵੱਲ ਇੱਕ ਨਜ਼ਰ ਤੱਕਿਆ ਤੇ ਮੁੜ ਆਪਣੇ ਜਥੇ ਨਾਲ ਚਾਲ ਵਧਾਉਂਦਾ ਮਿਲ ਗਿਆ। ਰਾਖੇ ਨੇ ਕੰਬਦੇ-ਕੰਬਦੇ ਨੇ ਆਖਿਆ, "ਇਹ ਸ਼ਾਹ ਜੀ, ਮੈਂ ਕੋਈ ਜਾਣ-ਬੁੱਝ ਕੇ ਥੋੜ੍ਹਾ ਲੰਮਾ ਪਿਆ ਹੋਇਆ ਸਾਂ। ਮੈਨੂੰ ਤੇ ਤਾਪ ਚੜ੍ਹਿਆ ਹੋਇਆ ਏ।" "ਓਏ ਤਾਪ ਦਿਆ ਬੱਚਿਆ, ਤਾਪ ਚੜ੍ਹਿਆ ਕਿਉਂ?" "ਜੀ ਇਹ ਤੇ ਮੈਨੂੰ ਪਤਾ ਨਹੀਂ, ਪਰ ਇਹ ਜਦੋਂ ਚੜ੍ਹਨ 'ਤੇ ਆਵੇ ਸਾਰਿਆਂ ਨੂੰ ਚੜ੍ਹ ਜਾਂਦਾ। ਤੁਹਾਨੂੰ ਵੀ ਤੇ ਚੜ੍ਹ ਈ ਗਿਆ ਸੀ ਕਿ।" ਲਾਲੂ ਸ਼ਾਹ ਆਪ ਹੀ ਪੰਜ-ਸੱਤ ਵਰ੍ਹਿਆਂ ਜਮਾਤਾਂ ਪੜ੍ਹਿਆ ਹੋਇਆ ਸੀ ਤੇ ਉਸ ਦੇ ਪੜ੍ਹੇ-ਲਿਖੇ ਮੁੰਡੇ ਵੀ ਉਸ ਨੂੰ ਦੱਸਦੇ ਸਨ ਕਿ ਸਲਾਬਾਂ ਵਿੱਚ ਮੱਛਰ ਪੈਦਾ ਹੁੰਦੇ ਹਨ। ਕਿਸੇ ਮੱਛਰ ਦੇ ਵੱਢਿਆਂ ਮੌਸਮੀ ਬੁਖ਼ਾਰ ਹੋ ਜਾਂਦਾ ਹੈ। ਉਸ ਨੂੰ ਪਤਾ ਹੈ ਕਿ ਬਾਗਾਂ ਵਿੱਚ ਮੱਛਰ ਬੜੇ ਹੁੰਦੇ ਹਨ ਤੇ ਰਾਖਿਆਂ ਕੋਲ ਮੱਛਰਦਾਨੀਆਂ ਖ਼ਰੀਦਣ ਦੀ ਸ਼ਕਤੀ ਨਹੀਂ ਹੁੰਦੀ। ਪਰ ਗੁੱਸਾ ਤਾਂ ਗੁੱਸਾ ਹੀ ਹੁੰਦਾ ਹੈ ਤੇ ਫੇਰ ਅਮੀਰ ਦਾ। "ਓਏ ਤੂੰ ਸਾਨੂੰ ਮਿਹਣੇ ਦਿੰਨਾ ਓਏ? ਚੁੱਕ ਬਿਸਤਰਾ ਬੋਰੀਆ ਆਪਣਾ ਹੁਣੇ ਇੱਥੋਂ। ਤੇਰੇ ਵਰਗੇ ਰਾਖੇ ਦੀ ਸਾਨੂੰ ਲੋੜ ਨਹੀਂ।" ਇਹ ਗੱਲ ਸ਼ਾਹ ਹੋਰਾਂ ਇਸ ਖ਼ਿਆਲ ਨਾਲ ਨਹੀਂ ਸੀ ਆਖੀ ਕਿ ਉਹ ਰਾਖੇ ਨੂੰ ਕੱਟਣਾ ਚਾਹੁੰਦੇ ਸਨ। ਮੁਸਲਮਾਨਾਂ ਦੇ ਜਾਣ ਤੋਂ ਮਗਰੋਂ ਰਾਖੇ ਖੜ੍ਹੇ ਪੈਰ ਨਹੀਂ ਸਨ ਲੱਭਦੇ। ਪਰ ਫਿਰ ਵੀ ਉਹਨਾਂ ਕਹਿ ਦਿੱਤਾ ਜੋ ਕਹਿਣਾ ਸੀ। ਰਾਖੇ ਨੂੰ ਕੁਝ ਰੋਹ ਆ ਗਿਆ। ਉਹ ਕੋਈ ਅੱਧਖੜ ਕਲਰਕ ਥੋੜ੍ਹਾ ਸੀ। ਭਾਵੇਂ ਜਵਾਨੀ ਦੇ ਲਹੂ ਨੂੰ ਬੁਖ਼ਾਰ ਸੁਕਾ ਰਿਹਾ ਸੀ, ਪਰ ਜੋ ਕੁਝ ਹੈ ਸੀ, ਹੈ ਤਾਂ ਸੀ ਨਾ ਜਵਾਨ ਲਹੂ 'ਚ। ਉਸ ਆਪਣਾ ਸਵੈ-ਮਾਣ ਜਾਗਦਾ ਪੜ੍ਹਿਆ ਤੇ ਝੁੱਗੀ ਵਿੱਚੋਂ ਆਪਣਾ ਬਿਸਤਰਾ ਲਵੇਟ ਲਿਆਇਆ ਤੇ ਮਾਲਕ ਨੂੰ ਬਿਨਾਂ ਕੁਝ ਕਿਹਾਂ ਉਸ ਰਾਹੇ ਤੁਰ ਪਿਆ ਜਿਸ ਪਾਸੇ ਕਲਰਕ ਗਏ ਸਨ।
ਸ਼ਾਹਾਂ ਹੋਰਾਂ ਨੂੰ ਇਹ ਆਸ ਨਹੀਂ ਸੀ, ਪਰ ਅਮੀਰਾਂ ਦੀ ਵੀ ਤਾਂ ਆਕੜ ਹੁੰਦੀ ਐ। ਨਾਲੇ ਉਹਨਾਂ ਦਾ ਖ਼ਿਆਲ ਸੀ ਕਿ ਮੁੰਡੇ ਇੱਥੋਂ ਕੁ ਜਾ ਕੇ ਮੁੜ ਆਏਗਾ। ਸੋ ਉਹਨਾਂ ਆਵਾਜ਼ ਨਾ ਮਾਰੀ। ਪਰ ਰਾਖਾ ਵਧਦਾ ਗਿਆ, ਵਧਦਾ ਗਿਆ ਆਪਣੇ ਰਸਤੇ। ਸ਼ਾਹ ਹੋਰਾਂ ਨੂੰ ਬਾਗ਼ ਦਾ ਖ਼ਿਆਲ ਆਇਆ, ਰਾਤ ਦਾ ਖ਼ਿਆਲ ਆਇਆ, ਚਮਗਿੱਦੜਾਂ ਦਾ ਖ਼ਿਆਲ ਆਇਆ, ਜਿਹੜਾ ਉਸ ਸੁਣਿਆ ਹੋਇਆ ਸੀ, ਰਾਤੋ-ਰਾਤ ਬਾਗ਼ਾਂ ਦੇ ਬਾਗ਼ ਉਜਾੜ ਜਾਂਦੇ ਹਨ। ਜੇ ਮੁੰਡਾ ਨਾ ਮੁੜਿਆ ਤਾਂ? ਰਾਤ-ਰਾਤ ਸੈਂਕੜਿਆਂ ਦਾ ਨੁਕਸਾਨ ਹੋ ਜਾਣ ਦਾ ਡਰ ਸੀ। ਰਾਤੀਂ ਕੀ ਆਪ ਰਾਖੀ ਕਰ ਸਕੇਗਾ? ਮੱਛਰਾਂ ਤੋਂ ਉਹ ਡਰ ਗਿਆ। ਫੇਰ ਭਾਵੇਂ ਇਸ ਸ਼ਹਿਰ ਦੇ ਲਾਗੇ ਦੇ ਮੈਦਾਨੀ ਇਲਾਕੇ ਵਿੱਚ ਪਾੜ ਖਾਣੇ ਜਾਨਵਰਾਂ ਦਾ ਕੋਈ ਖ਼ਤਰਾ ਨਹੀਂ ਸੀ, ਪਰ ਉਸ ਨੂੰ ਆਪਣੇ ਬਾਗ਼ ਵਿੱਚ ਉਹ ਗੱਜਦੇ, ਚਿੰਗਾੜਦੇ ਸੁਣਾਈ ਦਿੱਤੇ। ਮੋਰ ਦੀ ਕੂਕ ਨੂੰ ਸ਼ਾਮੀਂ ਸੁਣ ਕੇ ਡਰ ਜਾਣ ਵਾਲਾ ਲਾਲੂ ਸ਼ਾਹ ਘਬਰਾ ਗਿਆ। ਉਸ ਕਦੇ ਪੈਸੇ ਹੱਥੋਂ ਨਹੀਂ ਸੀ ਛੱਡਿਆ, ਪਰ ਅੱਜ ਸੈਂਕੜਿਆਂ ਦੀ ਰਕਮ ਉਸ ਨੂੰ ਛੱਡਣੀ ਹੀ ਪਵੇਗੀ। ਜਾਨ ਨਾਲ ਜਹਾਨ ਹੈ, ਉਸ ਸੋਚਿਆ। ਆਪ ਮੋਏ ਜੱਗ ਪਰਲੋ। ਜੇ ਕਿਤੇ ਕੋਈ ਡਾਕੂ ਆ ਨਿਕਲੇ ਤਾਂ ਉਹ ਰਾਖੇ ਨੂੰ ਤਾਂ ਭਾਵੇਂ ਛੱਡ ਜਾਏ, ਪਰ ਲਾਲੂ ਸ਼ਾਹ ਨੂੰ ਨਹੀਂ ਛੱਡਣ ਲੱਗਾ, ਭਾਵੇਂ ਉਸ ਦੀ ਆਂਟੀ ਵਿੱਚ ਇੱਕ ਵੀ ਪੈਸਾ ਨਾ ਹੋਵੇ। ਲਾਲੂ ਸ਼ਾਹ ਬੋਂਦਲਿਆ ਹੋਇਆ ਖੂਹ ਲਾਗੇ ਥੜ੍ਹੇ 'ਤੇ ਬੈਠ ਗਿਆ। ਰਾਖਾ ਉਸ ਥਾਂ ਦੇ ਲਾਗੋਂ ਲੰਘਿਆ ਜਿੱਥੇ ਸ਼ਹਿਰੀਏ ਕਲਰਕ ਨਹਿਰ ਕੰਢੇ ਬੈਠੇ ਹੋਏ ਸਨ। ਅੱਧਖੜ ਮੰਗੋਲੀਏ ਕਲਰਕ ਨੇ ਲਾਗੋਂ ਲੰਘੀ ਜਾਂਦੇ ਰਾਖੇ ਨੂੰ ਆਖਿਆ, "ਕਿਉਂ ਬਈ, ਗਾਲ੍ਹਾਂ ਤੈਨੂੰ ਪੈਂਦੀਆਂ ਸੀ?" "ਜੀ ਬਾਬੂ ਜੀ।" "ਫਿਰ ਤੂੰ ਬਿਸਤਰਾ ਚੁੱਕੀ ਤੁਰਿਆ ਕਿੱਥੇ ਜਾਨਾਂ?" "ਮੈਨੂੰ ਸ਼ਾਹ ਹੁਣਾਂ ਕੱਢ ਦਿੱਤਾ।" "ਕਿਉਂ?" "ਮੈਨੂੰ ਤਾਪ ਚੜ੍ਹਿਆ ਹੋਇਆ ਸੀ।" "ਫਿਰ ਲੁਗਾਠਾਂ ਰੱਜ ਕੇ ਖਾਧੀਆਂ ਹੋਣੀਆਂ ਐ ਨਾ?" "ਹਾਂ ਜੀ।" ਸਾਰੇ ਕਲਰਕ ਰਾਖੇ ਦਾ ਸੱਚ ਸੁਣ ਕੇ ਖ਼ਬਰੇ ਕਿਉਂ ਖਿੜਖਿੜਾ ਕੇ ਹੱਸ ਪਏ। ਕਿਸੇ ਨੇ ਉਸ ਦੀ ਨੌਕਰੀ ਛੁੱਟਣ ਤੋਂ ਅਫ਼ਸੋਸ ਨਾ ਕੀਤਾ। ਕਿਸੇ ਉਸ ਦੀ ਬਾਂਹ ਫੜ ਕੇ ਤਾਪ ਨਾ ਜਾਂਚਿਆ। ਭਾਵੇਂ ਉਹ ਸਾਰਿਆਂ ਕਲਰਕਾਂ ਕੋਲੋਂ ਸੋਹਣਾ ਸੀ, ਪਰ ਉਸ ਦੇ ਹੱਥਾਂ-ਗੋਡਿਆਂ 'ਤੇ ਮੈਲ ਜੰਮੀ ਹੋਈ ਸੀ। ਸ਼ਾਇਦ ਉਹਨਾਂ ਸਮਝਿਆ ਕਿ ਉਹ ਖ਼ੁਦ ਹੀ ਇਸ ਗੰਦ ਦਾ ਜ਼ਿੰਮੇਵਾਰ ਹੈ। ਪਰ ਕਾਰਨਾਂ ਦੀ ਡੂੰਘਾਈ ਵਿੱਚ ਪਹੁੰਚਣ ਵਾਲੀ ਪੜ੍ਹਾਈ ਤਾਂ ਉਹਨਾਂ ਕਲਰਕਾਂ ਪੜ੍ਹੀ ਹੀ ਨਹੀਂ ਸੀ। ਰਾਖਾ ਡਿੱਗਦਾ-ਢਹਿੰਦਾ ਤੁਰੀ ਗਿਆ। ਸ਼ਾਮੀਂ ਉਹ ਘਰ ਪਹੁੰਚਿਆ। ਪਿੰਡੋਂ ਬਾਹਰੋ-ਬਾਹਰ ਉਸ ਦੇ ਭਰਾ ਦਾ ਘਰ ਸੀ। ਉਸ ਦਾ ਪਿਓ ਮਰ ਚੁੱਕਿਆ ਸੀ। ਉਸ ਦੀ ਭਰਜਾਈ ਤਿੰਨ ਬੱਚਿਆਂ ਦੀ ਮਾਂ ਸੀ। ਨੂੰਹ-ਸੱਸ ਦੋਵੇਂ ਪਿੰਡ ਦੇ ਕੁਝ ਘਰਾਂ ਦਾ ਗੋਹਾ-ਕੂੜਾ ਕਰਦੀਆਂ ਸਨ। ਪਰ ਪਾਕਿਸਤਾਨੋਂ ਆਉਣ ਤੋਂ ਮਗਰੋਂ ਸ਼ਹਿਰ ਵਿੱਚ ਨਵਾਂ-ਨਵਾਂ ਪਾਂਡੀ ਦਾ ਕੰਮ ਕਰਨ ਲੱਗਿਆ ਹੋਇਆ ਸੀ। ਉਹ ਗ਼ਜ਼ਬ ਦਾ ਹਲ-ਵਾਹਕ ਸੀ। ਪਾਕਿਸਤਾਨ ਵਿੱਚ ਉਸ ਦਾ ਆਪਣਾ ਹਲ ਸੀ ਤੇ ਉਹ ਠੇਕੇ 'ਤੇ ਵਾਹੀ ਕਰਦਾ ਸੀ। ਹੁਣ ਇਸ ਪੰਜਾਬ ਵਿੱਚ ਉਸ ਨੂੰ ਕੋਈ ਕਾਮਾ ਵੀ ਨਹੀਂ ਸੀ ਰੱਖਦਾ। ਇੱਕ ਖ਼ਾਨਦਾਨ ਦਾ ਖ਼ਾਨਦਾਨ ਭੁੱਖਾ ਮਰ ਰਿਹਾ ਸੀ। ਇਹ ਰਾਖਾ ਵੀ ਆਪਣੀ ਮਾਂ ਤੇ ਭਰਾ ਦੇ ਟੱਬਰ ਨੂੰ ਸਹਾਰਾ ਦੇ ਰਿਹਾ ਸੀ।
ਉਸ ਦੀ ਤੀਹਾਂ ਦਿਨਾਂ ਦੀ ਕਿਰਤ ਦਾ ਮੁੱਲ ਇਸ ਮਹਿੰਗਾਈ ਦੇ ਸਮੇਂ ਵਿੱਚ ਸਤਾਰਾਂ ਰੁਪਏ ਸੀ। ਰਾਖਾ ਮੰਜੀ ਡਾਹ ਕੇ ਵਲ੍ਹੇਟਿਆ ਬਿਸਤਰਾ ਸਰ੍ਹਾਣੇ ਰੱਖ ਕੇ ਲੇਟ ਗਿਆ। ਜਦੋਂ ਸੱਸ-ਨੂੰਹ ਪਿੰਡੋਂ ਮੁੜੀਆਂ ਤਾਂ ਉਹਨਾਂ ਉਸ ਨੂੰ ਮੰਜੀ 'ਤੇ ਲੇਟਿਆ ਦੇਖਿਆ। "ਵੇ ਬਾਰੂ!" ਭਰਜਾਈ ਨੇ ਆਖਿਆ। "ਕਿਉਂ ਵੇ, ਤੂੰ ਕਿੱਦਾਂ?" ਬਾਰੂ ਜਾਗ ਜਿਹਾ ਪਿਆ ਤਾਪ ਦੀ ਨੀਂਦਰੋਂ। ਉਸ ਦਾ ਅਸਲੀ ਨਾਂ ਬਹਾਦਰ ਸੀ, ਪਰ ਬਾਰ ਵਿੱਚ ਜੰਮਣ-ਪਲਣ ਕਰਕੇ ਉਸ ਨੂੰ ਸਾਰੇ ਬਾਰੂ ਹੀ ਕਹਿੰਦੇ ਸਨ। ਬਾਰੂ ਰੋਣ-ਹਾਕਾ ਜਿਹਾ ਹੋ ਕੇ ਕਹਿਣ ਲੱਗਾ, "ਸ਼ਾਹ ਨੇ ਮੈਨੂੰ ਕੱਢ ਦਿੱਤਾ।" ਨੂੰਹ-ਸੱਸ 'ਤੇ ਜਿਵੇਂ ਬਿਜਲੀ ਪੈ ਗਈ। ਕਿਸੇ ਨੇ ਬਾਰੂ ਦਾ ਤਾਪ ਨਾ ਦੇਖਿਆ, ਰੋਟੀਆਂ ਦਾ ਫ਼ਿਕਰ ਪੈ ਗਿਆ। ਬਾਰੂ ਦੇ ਸਤਾਰਾਂ ਰੁਪਏ ਤਾਂ ਪੱਕੇ ਸਨ। ਬਾਰੂ ਦੇ ਭਰਾ ਦੀ ਆਮਦਨ ਕੋਈ ਪੱਕੀ ਨਹੀਂ ਸੀ। ਉਹ ਤੇ ਮਜ਼ਦੂਰ ਸੀ। "ਤੇ ਵੇ ਹੋਇਆ ਕੀ ਸੀ?" ਫੇਰ ਭਰਜਾਈ ਨੇ ਹੀ ਪੁੱਛਿਆ। "ਭਾਬੀ, ਮੈਨੂੰ ਤਾਪ ਚੜ੍ਹ ਗਿਆ ਸੀ। ਮੈਂ ਲੰਮਾ ਪਿਆ ਹੋਇਆ ਸਾਂ ਤੇ ਉੱਤੋਂ ਆ ਗਿਆ ਸ਼ਾਹ। ਉਹ ਲੱਗਾ ਗੰਦੀਆਂ ਗਾਲ੍ਹਾਂ ਕੱਢਣ। ਮੈਂ ਕਿਹਾ ਗਾਲ੍ਹਾਂ ਨਾ ਕੱਢੋ ਤੇ ਉਹਨੇ ਮੈਨੂੰ ਕੱਢ ਦਿੱਤਾ।" "ਇਉਂ ਮਰ ਖਾਂ," ਮਾਂ ਨੇ ਆਖਿਆ, "ਤੇਰੀ ਕਿਹੜੀ ਗਾਲ੍ਹਾਂ ਨਾਲ ਲੱਤ ਟੁੱਟ ਗਈ ਸੀ? ਤੂੰ ਕਿਹੜੀਆਂ ਗੱਲੋਂ ਉਸ ਦੀਆਂ ਗਾਲ੍ਹਾਂ ਟੋਕਣੀਆਂ ਸਨ, ਕੱਢੀ ਜਾਣ ਦਿੰਦਾ।" "ਬੇਬੇ, ਉਹ ਤੈਨੂੰ ਗਾਲ੍ਹਾਂ ਕੱਢਦਾ ਸੀ।" "ਤੇ ਫੇਰ ਕੀ ਹੋਇਆ ਜੇ ਮੈਨੂੰ ਗਾਲ੍ਹਾਂ ਕੱਢੀ ਸੀ ਤੇ? ਮੈਨੂੰ ਕਿਤੇ ਲੱਗ ਗਈ ਏ?" ਮਾਂ ਨੇ ਆਖਿਆ। "ਬੇਬੇ, ਸੈਂਤੀ ਚੱਕ ਵਿੱਚ ਤੇ ਭਾ ਤੇਰੀ ਗਾਲ੍ਹ ਵਿੱਚੋਂ ਲੰਬੜਾਂ ਕੇ ਨਾਹਰ ਸੁੰਨ ਦਾ ਸਿਰ ਪਾੜ ਆਇਆ ਸੀ। ਵੇ ਮਰ ਗਿਆ ਏ ਸੈਂਤੀ ਚੱਕ ਇਹ।" ਭਰਜਾਈ ਬੋਲੀ। "ਤੇ ਤੈਨੂੰ ਤਾਪ ਕਿੱਦਾਂ ਚੜ੍ਹਿਆ ਵੇ? ਲੁਗਾਠਾਂ ਖਾਧੀਆਂ ਹੋਣੀਆਂ ਨੇ ਰੱਜ ਕੇ। ਤੇ ਤੂੰ ਭਾਬੀ ਕਿਹੜੀ ਪਰਸੋਂ ਰੋਟੀ ਲੈ ਕੇ ਅੱਪੜੀ ਸਾਂ ਤੇ ਫੇਰ ਅੱਜ ਵੀ, ਨਾ ਸ਼ਾਹ ਵੇਲਾ ਤੇ ਨਾ ਰੋਟੀ। ਦੱਸ ਫੇਰ ਕੀ ਕਰਦਾ?" ਭਾਬੀ ਚੁੱਪ ਹੋ ਗਈ, ਪਰ ਮਾਂ ਬੋਲੀ, "ਵੇ ਉਹ ਵੀ ਤੁਹਾਡੇ ਪਿੱਛੇ ਲੰਬੜਾਂ ਦੀ ਵਗਾਰ ਕਰਨ ਗਈ ਹੋਈ ਸੀ ਤੇ ਨਾਲੇ ਆਟਾ ਵੀ ਤੇ ਨਾ ਵਗਾਰ ਕਰਨ ਜਾਂਦੀ।" ਬਾਰੂ ਨੇ ਮੁੰਡਪੁਣੇ ਦੀ ਹੈਂਕੜ ਵਿੱਚ ਬੇਸੁਰਤੀ ਉਘਾੜਦਿਆਂ ਆਖਿਆ। ਮਾਂ ਆਖ਼ਰ ਮੰਜੇ 'ਤੇ ਬੈਠ ਹੀ ਗਈ। ਮਲੇਰੀਆ ਆਪਣਾ ਜ਼ੋਰ ਦਿਖਾ ਕੇ ਉਤਰ ਰਿਹਾ ਸੀ। ਤੁਰਨ ਨਾਲ ਪਸੀਨਾ ਖੂਬ ਆ ਗਿਆ ਸੀ। ਪਰ ਫੇਰ ਵੀ ਮਾਂ ਦਾ ਮੋਹ ਜਿੱਤਣ ਲਈ ਪਿੰਡਾ ਕਾਫ਼ੀ ਤੱਤਾ ਸੀ। "ਜਾ ਨੀ ਮਘਿਆਈਏ, ਕਿਤੋਂ ਦੁੱਧ ਲਿਆ।"
ਉਸ ਨੂੰਹ ਨੂੰ ਆਖਿਆ। ਜਦੋਂ ਦੇ ਮਹਿੰਗੀ ਦੇ ਆਪਣੇ ਬਾਲ ਹੋਏ ਸਨ, ਉਹ ਬਾਰੂ ਨੂੰ ਕੁਝ ਓਪਰਾ-ਓਪਰਾ ਜਾਣਨ ਲੱਗ ਪਈ ਸੀ। ਭਾਵੇਂ ਬਾਰੂ ਦੀ ਮਿਹਨਤ ਨਾਲ ਉਸ ਦੇ ਆਪਣੇ ਬੱਚੇ ਪਲਦੇ ਸਨ। ਆਖਣ ਲੱਗੀ, "ਕਿੱਥੋਂ ਦੁੱਧ ਲਿਆਵਾਂ, ਸਾੜਾਂ? ਪੈਸੇ ਬਿਨਾਂ ਕੁਝ ਏਸ ਦੇਸ਼ ਮਿਲਦਾ ਏ? ਜਾ ਨੀ, ਕਿਸੇ ਗੋਹੇ-ਕੂੜੇ ਵਾਲੇ ਘਰੋਂ ਮੰਗ ਲਿਆ।" ਇੰਨੇ ਨੂੰ ਬਾਰੂ ਦਾ ਭਰਾ ਆ ਗਿਆ। ਬਾਰੂ ਨੂੰ ਦੇਖਿਆ। "ਚੰਗਾ ਹੋਇਆ ਆ ਗਿਆ ਏ," ਉਸ ਆਖਿਆ, "ਮੁੰਡੇ ਕੋਲੋਂ ਸਾਨੂੰ ਕੋਈ ਪੈਸੇ ਚੰਗੇ ਨੇ? ਆ ਲੈ ਦੁੱਧ ਲੈ ਆ।" ਬਾਰੂ ਦੇ ਭਰਾ ਨੇ ਪੈਸੇ ਮਹਿੰਗੀ ਦੇ ਹੱਥ ਫੜਾਉਂਦਿਆਂ ਕਿਹਾ। ਮਹਿੰਗੀ ਮੂੰਹੋਂ ਰੋਟੀ-ਭਾਂਡਾ ਚੁੱਕ ਕੇ ਦੁੱਧ ਲੈਣ ਚਲੀ ਗਈ ਤੇ ਬਾਰੂ ਦਾ ਭਰਾ ਰੱਸਾ ਰੱਖ ਕੇ ਭਰਾ ਦੀ ਪੁਆਂਦੀ ਬੈਠ ਗਿਆ ਤੇ ਮਾਂ ਨੂੰ ਕਹਿਣ ਲੱਗਾ, "ਕੁੱਲ ਪੰਦਰਾਂ ਆਨੇ ਬਣੇ ਨੇ ਅੱਜ।" ਬਾਰੂ ਦਾ ਬੁਖ਼ਾਰ ਹੁਣ ਉਤਰ ਰਿਹਾ ਸੀ। "ਮੈਂ ਭਰਾ ਹੁਣੇ ਬਾਗ਼ ਨੂੰ ਚਲਾ ਜਾਂਗਾ, ਮੈਥੋਂ ਭੁੱਲ ਹੋ ਗਈ ਏ।" ਬਾਰੂ ਦੀ ਮਾਂ ਨੇ ਸਾਰੀ ਕਹਾਣੀ ਸੁਣਾਈ। ਉਸ ਰਾਤ ਬਾਰੂ ਦਾ ਭਰਾ ਆਪ ਬਾਗ਼ ਵਿੱਚ ਰਾਖੀ ਕਰਨ ਚਲਾ ਗਿਆ। ਦਾਲ ਰੋਟੀ ਜੋਗਾ ਕੋਈ ਪੈਸਾ ਨਾ ਬਚਿਆ। ਮਿੱਸੀਆਂ ਰੋਟੀਆਂ ਪਾਣੀ ਨਾਲ ਸੰਘੋਂ ਥੱਲੇ ਲੰਘਾਈਆਂ ਨਾ ਜਾਣ। ਹਾਂ, ਬਾਰੂ ਨੂੰ ਬਦੋ-ਬਦੀ ਇੱਕ ਦੁੱਧ ਪਿਲਾ ਦਿੱਤਾ ਗਿਆ। ਬਾਰੂ ਨੂੰ ਨੀਂਦ ਆ ਗਈ, ਪਰ ਅੱਧੀ ਰਾਤੀਂ ਜਦ ਉਹ ਪਿਸ਼ਾਬ ਕਰਨ ਉੱਠਿਆ ਤਾਂ ਕਮਜ਼ੋਰੀ ਨਾਲ ਉਸ ਨੂੰ ਭੁਆਂਟਣੀ ਆ ਗਈ। ਉਸ ਕਿਸੇ ਨੂੰ ਨਾ ਦੱਸਿਆ। ਮਗਰੋਂ ਉਸ ਨੂੰ ਨੀਂਦ ਨਾ ਆਈ। ਉਹ ਅੱਖਾਂ ਪਾੜ-ਪਾੜ ਕੇ ਤਾਰਿਆਂ ਵੱਲ ਦੇਖਦਾ ਰਿਹਾ, ਜੋ ਖ਼ਬਰੇ ਆਪਣੀ ਚੁੱਪ ਬੋਲੀ ਵਿੱਚ ਹਰੀਜਨਾਂ ਦੀ ਕਥਾ ਕਹਿ ਰਹੇ ਸਨ। ਆਰੀਆ ਸੱਭਿਅਤਾ ਦੀ ਮਿਹਨਤ ਦੀ ਭੰਡ 'ਚੋਂ ਪੱਕੀ ਜਾਤ ਵੰਡ ਕੇ ਜਾਤ ਵੰਡ ਵਿੱਚ ਵਿਚਾਰੇ ਸ਼ੂਦਰ ਇੱਕ ਅਤਿਅੰਤ ਦੁੱਖ ਭਰੀ ਕਹਾਣੀ ਸਨ। ਉਸ ਨੂੰ ਉਹ ਸਦਾ ਤੋਂ ਹਿੰਦ ਵਿੱਚ ਦੇਖਦੇ ਆਏ ਸਨ। ਹੋਰਨਾਂ ਦੇਸ਼ਾਂ ਵਿੱਚ ਅਮੀਰ ਤੇ ਗਰੀਬ ਦੀਆਂ ਦੋ ਜਮਾਤਾਂ ਸਨ, ਪਰ ਹਿੰਦ ਵਿੱਚ ਹਜ਼ਾਰਾਂ ਜਮਾਤਬੰਦੀਆਂ ਸਨ। ਬਾਰੂ ਤਾਰਿਆਂ ਦੀ ਬੋਲੀ ਸਮਝ ਨਹੀਂ ਸਕਦਾ ਸੀ, ਪਰ ਉਹ ਉਸ ਨੂੰ ਹੀ ਸੁਣਾ ਰਹੇ ਸਨ ਇਹ ਦੁਖਾਂਤ ਦੀ ਕਥਾ। ਬਾਰੂ ਦੇ ਸਦੀਆਂ ਪਹਿਲੇ ਬਜ਼ੁਰਗੀ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾਇਆ ਗਿਆ। ਮੂਰਖ ਦੇਵ ਬਾਣਾਂ ਸੁਣਨ ਦਾ ਹੀਆ ਕਰਦੇ ਸਨ। ਮਹਾਤਮਾ ਬੁੱਧ ਆਪ ਤਾਂ ਹਿੰਦੂਆਂ ਦਾ ਅਵਤਾਰ ਬਣ ਬੈਠਾ, ਪਰ ਵਿਚਾਰੇ ਅਛੂਤ, ਜਿਨ੍ਹਾਂ ਨੂੰ ਉਸ ਚੁੱਕਣ ਦਾ ਆਵਾਜ਼ਾ ਲਾਇਆ, ਉਹ ਹੋਰ ਡੂੰਘੇ ਟੋਏ ਵਿੱਚ ਘੜੇ ਗਏ। ਰਵਿਦਾਸ ਦਾ, ਜਿਸ ਦੇ ਬਜ਼ੁਰਗ ਢੋਇਆ ਢੋਰ ਢੋਇਆ ਕਰਦੇ ਸਨ, ਰਾਮ ਨਾਲ ਤਰ ਗਿਆ, ਭਗਤ ਬਣ ਗਿਆ, ਪਰ ਉਸ ਦੇ ਭਰਾ ਪੁੱਤਰ ਆਰੀਆ ਹਿੰਦੂਆਂ ਦੇ ਵਹਿਮਾਂ ਤੇ ਵਹਿਣਾਂ ਵਿੱਚ ਡੁੱਬੇ ਹੋਏ। ਕਬੀਰ ਜੀ ਦੇ "ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹੂ ਤੁਮ ਕਤ ਦੂਧ" ਵਿੱਚ ਹਿੰਦੂ ਸਮਾਜ ਨੂੰ ਸ਼ਾਸਤਰ ਅਨੁਸਾਰ ਕੋਈ ਕਾਟਵੀਂ ਦਲੀਲ ਨਾ ਦਿਸੀ। ਨਾਨਕ, ਗੁਰੂ ਗੋਬਿੰਦ ਸਿੰਘ ਨੇ ਅਛੂਤ ਅਛੂਤ ਸਾਰਿਆਂ ਨੂੰ ਇੱਕੋ ਅੰਮ੍ਰਿਤ ਦਾ ਬਾਟਾ ਦਿੱਤਾ, ਪਰ ਜਾਤ ਫਿਰ ਸਨਾਤਨੀਆਂ ਦੇ ਅਸਰ ਸਦਕਾ ਜਿਉਂਦੀ ਰਹੀ। ਗਾਂਧੀ ਨੇ ਅਛੂਤਾਂ ਤੇ ਮੁਸਲਮਾਨਾਂ ਦੇ ਜੋੜ ਨਾਲ ਹਿੰਦ ਜਾਂਦਾ ਦੇਖਿਆ ਤਾਂ ਅਛੂਤ ਹਿੰਦੂ ਹੈ ਦਾ ਨਾਅਰਾ ਮਾਰਿਆ। ਮੰਦਰਾਂ ਦੇ ਬੂਹੇ ਖੁੱਲ੍ਹ ਗਏ। ਕੀ ਅੱਗੇ ਕਈ ਵਾਰ ਬੂਹੇ ਖੁੱਲ੍ਹ ਕੇ ਬੰਦ ਨਹੀਂ ਹੋਏ ਸਨ? ਜੇ ਉਹ ਸਿੱਖ ਬਣੇ ਤਾਂ ਚੌਥੇ ਪੌੜੇ ਦੇ ਹੋ ਗਏ। ਉਹ ਆਰੀਆ ਸਮਾਜੀ ਬਣੇ ਤਾਂ ਮਹਾਸ਼ੇ ਹੋ ਗਏ। ਜੇ ਕ੍ਰਿਸਤਾਨੀ ਬਣੇ ਤਾਂ ਈਸਾਈ ਹੋ ਗਏ। ਬਣਿਆ ਕੀ ਉਹਨਾਂ ਦਾ? ਚੌਥੇ ਪੌੜੇ, ਮਹਾਸ਼ੇ, ਈਸਾਈ ਤੇ ਹਰੀਜਨ ਕਹਿਣ ਨਾਲ ਉਹਨਾਂ ਦਾ ਜੀਵਨ ਪੱਧਰ ਤੇ ਉੱਚਾ ਨਹੀਂ ਹੋਇਆ। ਗਾਲ੍ਹਾਂ ਦੀ ਆਜ਼ਾਦੀ ਹਰੀਜਨਾਂ ਲਈ ਹੀ ਤਾਂ ਕੀਤੀ ਜਾਂਦੀ ਹੈ। ਹਿੰਦੁਸਤਾਨ ਦੀਆਂ ਚੌਥਾਈ ਗਾਲ੍ਹਾਂ ਦਾ ਉਹ ਹੱਕਦਾਰ ਹੈ। ਉਸ ਦੀ ਧੀ ਕਿਸੇ ਦੀ ਧੀ ਨਹੀਂ, ਉਸ ਦੀ ਭੈਣ ਕਿਸੇ ਦੀ ਭੈਣ ਨਹੀਂ। ਬਗਾਰ ਉਸ ਦਾ ਜਮਾਂਦਰੂ ਹੱਕ ਹੈ। ਹਿੰਦ ਦੇ ਪਾਲਕ ਹਰੀਜਨਾਂ ਨੂੰ ਹਿੰਦ ਦੇ ਪਿੰਡਾਂ ਵਿੱਚ ਕੁੱਲੀ ਪਾਉਣ ਦਾ ਵੀ ਹੱਕ ਨਹੀਂ। ਹਰੀਜਨ! ਹਾ-ਹਾ-ਹਾ! ਜਿਵੇਂ ਤਾਰੇ ਖਿੜਖਿੜਾ ਕੇ ਹੱਸ ਪਏ। ਪਰ ਕੌਣ ਸੁਣਦਾ ਤਾਰਿਆਂ ਦੀ ਕਹਾਣੀ? ਉਹਨਾਂ ਦੇ ਹਰੀਜਨਾਂ ਦੀ ਹਮਦਰਦੀ ਵਿੱਚ ਰੋਏ ਹੰਝੂਆਂ ਨੂੰ ਲੋਕਾਂ ਨੇ ਤੇਲ ਕਿਹਾ। ਕਵੀਆਂ ਨੇ ਉਹਨਾਂ ਨੂੰ ਮੋਤੀਆਂ ਦੀ ਉਪਮਾ ਦਿੱਤੀ। ਕਿੰਨੀ ਦੁੱਖ ਰੂਪ ਸੀ ਇਹ ਕਹਾਣੀ। ਇਸ ਕਹਾਣੀ ਦਾ ਜਾਗਦੇ ਅੱਖੀਆਂ ਪਾੜ ਦੇਖਦੇ, ਸੁੱਤੀ ਭਰਜਾਈ ਤੇ ਨਿਆਣਿਆਂ ਦੇ ਸੁਆਸਾਂ ਦਾ ਸੂਖਮ ਸਮਾਜ ਨੂੰ ਸੁਣਦੇ, ਬਾਰੂ ਨੂੰ ਵੀ ਕੁਝ ਪਤਾ ਨਾ ਲੱਗਾ। ਤੜਕਸਾਰ ਉਹ ਆਪਣਾ ਬਿਸਤਰਾ ਕੱਛੇ ਮਾਰ ਕੇ ਬਾਗ਼ ਵਿੱਚ ਆ ਗਿਆ। ਮਾਂ ਤੇ ਭਰਜਾਈ ਨੇ ਰਾਤੀਂ ਉਸ ਦਾ ਬੁਖ਼ਾਰ ਉਤਰਿਆ ਦੇਖਿਆ ਸੀ। ਸਮਝ ਲਿਆ, ਆਖਦਾ ਜੋ ਸੀ, ਬਾਗ਼ ਨੂੰ ਚਲਾ ਗਿਆ ਹੋਵੇਗਾ। ਬਾਰੂ ਦਾ ਭਰਾ ਵੀ ਦਿਨ ਚੜ੍ਹਨ ਤੋਂ ਪਹਿਲੋਂ ਪਿੰਡ ਆ ਗਿਆ। ਪਤਾ ਲੱਗਾ, ਮੁੰਡਾ ਚੰਗਾ ਭਲਾ ਏ ਤੇ ਬਾਗ਼ ਨੂੰ ਚਲਾ ਗਿਆ ਹੈ। ਦਿਨ ਚੜ੍ਹਦੇ ਲਾਲੂ ਸ਼ਾਹ ਬਾਗ਼ ਦੀ ਕਿਸਮਤ ਦੇਖਣ ਆਇਆ ਤਾਂ ਉਸ ਬਾਰੂ "ਹੋਏ ਹੋਏ ਕਾਣਿਆ ਆਉਂਦਾ ਈ ਆਉਂਦਾ ਈ" ਕਰਕੇ ਤੋਤੇ ਉਡਾਉਂਦਾ ਦੇਖਿਆ। ਉਸ ਦੀ ਕਮਾਨ ਵਿੱਚੋਂ ਨਿਕਲੇ ਗੁਲੇਲੇ ਲੁਕਾਠਾਂ ਤੇ ਪੱਤਿਆਂ ਵਿੱਚੋਂ ਸਾੜ-ਸਾੜ ਕਰਦੇ ਲੰਘਦੇ ਸੁਣੇ ਗਏ। "ਕਿਹੜਾ ਏ?" ਲਾਲੂ ਸ਼ਾਹ ਨੇ ਉੱਚਾ ਜਿਹਾ ਪੁੱਛਿਆ। "ਮੈਂ ਆਂ ਬਾਰੂ," ਬਾਰੂ ਨੇ ਉੱਤਰ ਦਿੱਤਾ। ਲਾਲੇ ਨੇ ਲਾਗੇ ਜਾ ਕੇ ਪੁੱਛਿਆ, "ਆ ਗਈ ਅਕਲ ਟਿਕਾਣੇ?" ਪਰ ਉਂਜ ਉਹ ਬਾਗ਼ ਨੂੰ ਸਹੀ ਸਲਾਮਤ ਦੇਖ ਕੇ, ਉਸ ਨੂੰ ਆਇਆ ਦੇਖ ਕੇ ਦਿਲੋਂ ਖ਼ੁਸ਼ ਸੀ। "ਜੀ ਹਾਂ," ਬਾਰੂ ਨੇ ਕਿਹਾ, "ਕੱਲ੍ਹ ਮੈਨੂੰ ਬੁਖ਼ਾਰ ਚੜ੍ਹਿਆ ਹੋਇਆ ਸੀ।" "ਤੇ ਹੁਣ ਉਤਰ ਗਿਆ ਬੁਖ਼ਾਰ?" ਲਾਲੇ ਨੇ ਲਾ ਕੇ ਆਖਿਆ। ਸਿੱਧੇ ਜਿਹੇ ਹਰੀਜਨ ਨੇ ਉੱਤਰ ਦਿੱਤਾ, "ਆਹੋ ਜੀ।"
"ਓਏ ਮਾਦਰ, ਜੇ ਕੱਲ੍ਹ ਹੀ ਹੋਸ਼ ਕਰਦੋਂ ਤੇ।" "ਜੀ ਹੁਣ ਮੇਰੀ ਭਾਬੀ ਕਹਿੰਦੀ ਏ, ਗਾਲ੍ਹਾਂ ਨਾਲ ਕਿਹੜੀ ਲੱਤ ਟੁੱਟ ਜਾਂਦੀ ਏ।" ਹਾ-ਹਾ! ਲਾਲਾ ਖੁੱਲ੍ਹ ਕੇ ਹੱਸਿਆ। "ਉਹ ਬੜੀ ਸਿਆਣੀ ਐ। ਕੱਲ੍ਹ ਦੀ ਦਿਹਾੜੀ ਤੇ ਤੇਰੀ ਕੱਟੀ ਗਈ ਨਾ?" "ਹਾਂ ਲਾਲਾ ਜੀ।" ਲਾਲਾ ਖੁਸ਼ੀ-ਖੁਸ਼ੀ ਮੁੜ ਆਇਆ। ਬਾਰੂ ਨੂੰ ਅੱਜ ਫੇਰ ਰੋਟੀ ਨਾ ਪਹੁੰਚੀ। ਉਸ ਦੁਪਹਿਰਾਂ ਵੇਲੇ ਲੁਕਾਠਾਂ ਦਾ ਅੱਧਾ ਕੁ ਸੇਰ ਖਾ ਲਿਆ। ਤਿੰਨ ਵੱਜਦੇ ਨਾਲ ਉਸ ਨੂੰ ਬੁਖ਼ਾਰ ਚੜ੍ਹਨਾ ਸ਼ੁਰੂ ਹੋ ਗਿਆ। ਸ਼ਾਮੀਂ ਸ਼ਹਿਰੀ ਕਲਰਕਾਂ ਉਸ ਨੂੰ ਬੁਖ਼ਾਰ ਵਿੱਚ ਹੀ ਗੁਲੇਲੋਂ ਘੁਮਾਉਂਦਿਆਂ ਡਿੱਠਾ। "ਕਿਉਂ ਬਈ, ਮੁੜ ਆਇਆਂ?" ਅੱਧਖੜ ਕਲਰਕ ਨੇ ਫਿਰ ਪੁੱਛਿਆ। "ਜੀ ਬਾਬੂ ਜੀ।" "ਬੁਖ਼ਾਰ ਦਾ ਕੀ ਹਾਲ ਈ?" "ਜੀ ਚੜ੍ਹਿਆ ਹੋਇਐ।" ਅੱਧਖੜ ਕਲਰਕ ਦੀ ਰੀਸੋ-ਰੀਸ ਇੱਕ ਹੋਰ ਕਲਰਕ ਨੇ ਪੁੱਛਿਆ, "ਫਿਰ ਲੁਕਾਠਾਂ ਨੂੰ ਹੱਥ ਫੇਰਿਆ ਈ ਐ ਨਾ?" "ਹਾਂ ਜੀ।" "ਸਰਦਾਰ ਜੀ, ਰੋਟੀ ਨਹੀਂ ਸੀ ਘਰੋਂ ਆਈ।" "ਸਹੁਰਿਆ, ਲੁਗਾਠਾਂ ਗਰਮ ਹੁੰਦੀਆਂ ਨੇ, ਮਰਨਾ ਈ?" ਇੱਕ ਹੋਰ ਕਲਰਕ ਨੇ ਅਭੋਲ ਗਾਲ੍ਹ ਕੱਢਦਿਆਂ ਕਿਹਾ। "ਅੱਛਾ ਜੀ, ਨਹੀਂ ਖਾਂਦਾ।" ਅੱਧ ਕਲਰਕ ਨੂੰ ਰਾਖਾ ਸਿਆਣਾ ਜਾਪਿਆ ਤੇ ਉਹ ਕਲਰਕ ਮੂਰਖ, ਜੋ ਚਾਰ ਦਿਨ ਹੋਏ ਉਸ ਦੇ ਸਮਝਣ 'ਤੇ ਵੀ ਬਹੁਤੇ ਕੰਮ ਦੇ ਦੁੱਖੋਂ ਦਫ਼ਤਰ ਵਿੱਚੋਂ ਅਸਤੀਫ਼ਾ ਦੇ ਕੇ ਚਲਾ ਗਿਆ ਸੀ। ਬਹੁਤਾ ਪੜ੍ਹਿਆ ਹੋਇਆ ਸੀ ਨਾ। ਅੱਧਖੜ ਕਲਰਕ ਨੇ ਦਿਲ ਵਿੱਚ ਹੀ ਕਿਹਾ, "ਅਣਖ, ਅਣਖ ਹੀ ਤਾਂ ਇਹਨਾਂ ਨੂੰ ਡੋਬਦੀ ਐ।" ਰਾਤੀਂ ਵੀ ਉਸ ਨੂੰ ਰੋਟੀ ਨਾ ਪਹੁੰਚੀ। ਬਾਰੂ ਦਾ ਭਰਾ ਸ਼ਹਿਰ ਚੱਕਰਾ ਗਿਆ ਹੋਇਆ ਸੀ ਤੇ ਖਾਲੀ ਹੀ ਮੁੜ ਆਇਆ ਸੀ। ਭਰਾ ਨੂੰ ਕੁਝ ਨਾ ਅੱਪੜਿਆ। ਰਾਤੀਂ ਉਸ ਦਾ ਬੁਖ਼ਾਰ ਤੇਜ਼ ਹੋ ਗਿਆ। ਉਹ ਝਬਿਆਣੇ ਲੇਟ ਗਿਆ। ਉਸ ਨੂੰ ਕੋਈ ਹੋਸ਼ ਨਾ ਰਹੀ। ਉੱਖੜਿਆ-ਟਕਿਆ ਉਹ ਕੁੱਲੀਓਂ ਬਾਹਰ ਹੀ ਪਿਆ ਰਿਹਾ। ਰਾਤੀਂ ਚਮਗਿੱਦੜਾਂ ਦੀਆਂ ਡਾਰਾਂ ਨੇ ਬਾਗ਼ ਨੂੰ ਖ਼ੂਬ ਭੋਗ ਲਾਏ। ਬਾਰੂ ਬੇਸੁਰਤ ਪਿਆ ਸੀ। ਰਾਖੇ ਦੇ ਹੁੰਦਿਆਂ ਬਾਗ਼ ਉੱਜੜ ਰਿਹਾ ਸੀ। ਬੁਖ਼ਾਰ ਬਾਰੂ ਦੇ ਸਿਰ ਨੂੰ ਚੜ੍ਹ ਰਿਹਾ ਸੀ। ਉਹ ਅੱਭੜਵਾਇਆ ਉੱਠ ਬੈਠਾ। "ਹੋਏ ਮਰਾ ਬਾਗ਼!" ਉਹ ਉੱਠ ਕੇ ਖੜੋ ਗਿਆ। ਕਮਾਨ ਤੋਂ ਥੈਲਾ ਲੱਭ ਕੇ ਉਸ ਅੰਨ੍ਹੇਵਾਹ ਗੁਲੇਲਾਂ ਚਲਾਉਣੇ ਸ਼ੁਰੂ ਕਰ ਦਿੱਤੇ। ਚਮਗਿੱਦੜ ਫਾੜ-ਫਾੜ ਪਰ ਮਾਰਦੇ ਉੱਡ ਗਏ। ਉਹ ਕਮਜ਼ੋਰੀ ਨਾਲ ਇੱਕ ਲੁਗਾਠ ਦੇ ਮੁੱਢ ਲਾਗੇ ਬਹਿ ਗਿਆ। ਉਹ ਅੱਖਾਂ ਮੀਟ ਲਈਆਂ। ਕਮਾਨ ਹੱਥੋਂ ਢਿੱਲਾ ਹੋ ਕੇ ਡਿੱਗ ਪਿਆ। ਅਚਾਨਕ ਉਹ ਚੀਕ ਉੱਠਿਆ, "ਗਾਲ੍ਹਾਂ ਨਾਲ ਕਿਹੜੀ ਲੱਤ ਭੱਜ ਜਾਂਦੀ ਏ? ਲਾਲਾ ਜੀ, ਹੋਰ ਗਾਲ੍ਹਾਂ ਕੱਢੋ ਮੇਰੀ ਮਾਂ ਨੂੰ, ਮੇਰੇ ਭਰਾ ਨੂੰ, ਮੇਰੀ ਭਾਬੀ ਨੂੰ।" ਤੇ ਹੋਰ ਉਹ ਗੁੰਮ ਹੋ ਗਿਆ।
ਮੈਂ ਮਾਰ ਸੁੱਟੂੰਗਾ, ਓਏ ਮੈਂ ਮਾਰ ਸੁੱਟੂੰਗਾ, ਮੇਰਾ ਨਾਂ ਬਾਰੂ ਐ ਬਾਰੂ। ਫੇਰ ਚੁੱਪ ਛਾ ਗਈ। ਜਦੋਂ ਸਵੇਰ ਕਲਰਕਾਂ ਦਾ ਟੋਲਾ ਸੈਰ ਕਰਨ ਫੇਰ ਆਇਆ ਤਾਂ ਬਾਗ਼ ਵਿੱਚ ਕਾਫ਼ੀ ਬੰਦੇ ਸਨ। ਕਿਸੇ ਨੇ ਕਿਹਾ, "ਪੁਲਿਸ ਨੂੰ ਖ਼ਬਰ ਕਰੋ, ਡਾਕੂਆਂ ਦਾ ਕੰਮ ਐ ਜੀ।" ਕਲਰਕਾਂ ਨੇ ਕਿਸੇ ਨਾਲ ਗੱਲ ਨਾ ਕੀਤੀ। ਪਰ੍ਹੇ ਦੂਰ ਜਾ ਕੇ ਅੱਧਖੜ ਕਲਰਕ ਨੇ ਕਿਹਾ, "ਮੂਰਖ ਜਾਂ ਖਾ ਮੋਏ ਜਾਂ ਰੱਜ ਮੋਏ।" ਬਾਰੂ ਦੀ ਭਰਜਾਈ ਛਾਹ-ਵੇਲਾ ਲਈ ਆਉਂਦੀ ਸੀ। ਬਾਗ਼ ਉੱਜੜ ਚੁੱਕਾ ਸੀ। ਚਮਗਿੱਦੜ ਉੱਡ ਗਏ ਸਨ। ਡਾਕੂ ਦਾ ਕਿਸੇ ਨੂੰ ਪਤਾ ਨਹੀਂ ਸੀ, ਜੋ ਆਰਾਮ ਨਾਲ ਘਰ ਵਿੱਚ ਸੁੱਤਾ ਹੋਇਆ ਸੀ। ਸੋ ਕਹਾਣੀ ਸੰਗ੍ਰਹਿ ਸਭ ਰੰਗ ਵਿੱਚੋਂ ਪ੍ਰਿੰਸੀਪਲ ਸੁਜਾਨ ਸਿੰਘ ਦੀ ਇਹ ਦੁਖਾਂਤਿਕ ਕਹਾਣੀ ਬਾਗ਼ਾਂ ਦਾ ਰਾਖਾ ਤੁਹਾਡੇ ਨਾਲ ਸਾਂਝੀ ਕੀਤੀ। ਤੁਸ ਤੁਹਾਨੂੰ ਕਿਵੇਂ ਲੱਗੀ, ਇਹ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।